ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਸਤਨਾਮ ਸਿੰਘ ਮਹਾਰਿਸ਼ੀ ਭਗਵਾਨ ਵਾਲਮੀਕ ਸਰਵ ਸਾਂਝਾ ਕੇਂਦਰ ਟਰੱਸਟ ਯੂਥ ਵਿੰਗ ਚੇਅਰਮੈਨ ਪੰਜਾਬ। ਵੀਰ ਜੀ, ਅੱਜ ਦਾ ਜਿਹੜਾ ਮਸਲਾ ਵਾ ਇਹ ਮੋਗੇ ਦੇ ਬੱਸ ਸਟੈਂਡ ਦਾ ਵਾ, ਜਿੱਥੇ ਕਿ ਮੋਗੇ ਦੇ ਬੱਸ ਸਟੈਂਡ ਵਿੱਚ ਆਪਣੇ ਆਪ ਨੂੰ ਵੱਡੇ ਗੈਂਗਸਟਰ ਦੱਸਣ ਵਾਲੇ ਇੱਕ ਅੰਬੂ ਤੇ ਦੂਜੇ ਨੂੰ ਪੁਲਸੀਆ ਕਹਿੰਦੇ ਆ, ਜਿਨ੍ਹਾਂ ਦੀ ਕਿ ਵੀਡੀਓ ਦੇ ਵਿੱਚ ਸਾਫ਼ ਸ਼ਕਲਾਂ ਆਉਂਦੀਆਂ। ਦੋਵੇਂ ਹੀ ਆਪਣੇ ਆਪ ਨੂੰ ਮੋਗੇ ਦਾ ਦੱਸਦੇ ਆ ਤੇ ਦੋਵੇਂ ਹੀ ਕਹਿੰਦੇ ਆ ਕਿ ਅਸੀਂ ਭਗੌੜੇ ਆ ਤੇ ਆਉਂਦੀਆਂ ਜਾਂਦੀਆਂ ਸ਼ਰੀਫ ਕੁੜੀਆਂ ਨੂੰ ਛੇੜਦੇ ਆ। ਤੇ ਜਦੋਂ ਅੱਜ ਕੁੜੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਇਹਨਾਂ ਨੇ ਪੈਰੀ ਹੱਥ ਲਾ ਕੇ ਗਲਤੀ ਵੀ ਮੰਨੀ। ਜਦੋਂ ਅਸੀਂ ਇਹਨਾਂ ਨੂੰ ਉੱਥੇ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗੁੰਡਾਗਰਦੀ ਵੀ ਕੀਤੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੋਗਾ ਦੇ ਐਸਐਸਪੀ ਸਾਹਿਬ ਤੱਕ ਪਹੁੰਚਾਓ ਕਿ ਮੋਗੇ ਦੇ ਬੱਸ ਸਟੈਂਡ ਵਿੱਚ ਜਿਹੜੇ ਇਸ ਤਰ੍ਹਾਂ ਦੀ ਘਟੀਆ ਕੰਮ ਕਰਦੇ ਆ, ਇਸ ਤਰ੍ਹਾਂ ਦੀਆਂ ਬਦ- ਬਦਸਲੂਕੀਆਂ ਕੁੜੀਆਂ ਨਾਲ ਕਰਦੇ ਆ, ਇਹਨਾਂ ਤੇ ਬਣਦੀ ਕਾਰਵਾਈ ਕਰੋ। ਅਸੀਂ ਇਸ ਦੇ ਸਬੰਧ ਵਿੱਚ ਕੱਲ ਨੂੰ ਮੋਗਾ ਦੇ ਐਸਐਸਪੀ ਸਾਹਿਬ ਨੂੰ ਇੱਕ ਲੈਟਰ ਵੀ ਦਵਾਂਗੇ ਤੇ ਇਹਨਾਂ ਦੋਸ਼ੀਆਂ ਤੇ ਕਾਰਵਾਈ ਵੀ ਕਰਵਾਵਾਂਗੇ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੈਨੂੰ ਪਹਿਲਾਂ ਨਹੀਂ ਰਹਿੰਦਾ ਕਿ ਵੀ ਕਿਸ ਆਪਾਂ ਤੁਰੇ ਜਾਂਦੇ।
ਭੈਣੇ ਮੈਂ ਮੈਂ ਦੱਸਾਂ, ਮੈਂ ਨਾ ਕਾਫੀ ਲੱਗੇ, ਮੈਂ ਇੱਕ ਨੂੰ ਭੈਣ ਕਹਿੰਦਾ ਮੇਰੇ ਮੂੰਹ ਤੇ ਕਿਵੇਂ ਲੱਗੇ, ਕਸਮ ਲੱਗੇ ਮੈਨੂੰ ਬਾਬੇ ਦੀ ਕਾਲੀ ਮਾਈ ਕਸਮ ਲੱਗੇ।
ਭੈਣ, ਤੁਸੀਂ ਐ ਉਹ ਕਰਦੇ ਸੀ, ਮੇਰੀ ਵਿੱਚ ਫੋਟੋ ਖਿੱਚੀ ਗਈ ਤਾਂ ਭੁੱਲ ਗਿਆ।
ਤੇ ਕੋਈ ਗੱਲ ਨਹੀਂ ਬਈ, ਸਾਡੀ ਬਣ ਗਈ ਵੀਡੀਓ,
ਉਹ ਤੈਨੂੰ ਕਿਹੜਾ ਵਿੱਚ ਲਿਆਉਣਾ ਭਰਾਵਾ, ਟੈਨਸ਼ਨ ਨਾ ਲੈ।
ਸਾਡੀ ਵੀ ਬਣਾਈ।
ਉਹ ਭਰਾਵਾ, ਤੁਹਾਨੂੰ ਵੀ ਵਿੱਚ ਲਿਆਂਦੇ ਐਵੇਂ ਨਾ ਦਿਮਾਗ ਨਾ ਫੇਲ ਕਰੋ ਸਾਡਾ।
ਭੈਣੇ ਭੈਣੇ ਪੈਰੀ ਹੱਥ ਲਾਵਾਂ ਬਸ ਦੇ ਪੈਰੀ ਹੱਥ ਲਾਣਾ ਕੱਢ ਲਈ ਭੈਣ ਨਹੀਂ ਲੈ। ਚੱਲ ਛੱਡ ਕਾਹਤੋਂ ਮੈਂ
ਤੇਰੇ ਸਾਹਮਣੇ ਡਿਲੀਟ ਕਰੂ, ਇੱਕ ਵਾਰੀ ਮੇਰੇ ਪੈਰੀ ਹੱਥ ਲਾ ਦੇ, ਤੇਰੇ ਸਾਹਮਣੇ ਦੋਨੇ ਵੀਡੀਓ ਡਿਲੀਟ ਕਰਕੇ ਜਾਓ।
ਹੋ ਖਾ ਕਾਲੀ ਮਾਤਾ ਦੀ
ਮਾਤਾ ਨੂੰ ਮੈਂ ਮੰਨਦੀ ਨਹੀਂ, ਬਾਬੇ ਤੇ ਵੈਸੇ ਮੈਂ ਯਕੀਨ ਘੱਟ ਕਰਦੀ ਆ।
ਕਾਫੀ ਮਾਂ ਲੈ ਪੈਰੀ ਹੱਥ ਲਾ ਬਸ। ਹੁਣ ਹੁਣ ਘਰ ਵੀ
ਕਹਿਣਾ ਆਦੀ ਭੈਣ ਕਰਕੇ ਤੈਨੂੰ ਕਹਿਣ ਡਿਆ, ਠੀਕ ਆ? ਕੋਈ ਗੱਲ ਨਹੀਂ, ਐਮ ਸੌਰੀ, ਅਸੀਂ ਕਹਿੰਦੇ ਚੱਲ ਚੱਲ ਬਣਾ।
ਚਲਾ ਜਾ। ਇੱਕ ਵਾਰੀ ਮੇਰੇ ਸਾਹਮਣੇ ਸੌਰੀ ਕਹਿ ਦੇ ਤੇ ਨਹੀਂ ਪੁੱਤ ਮੈਂ ਤੈਨੂੰ ਦੱਸਾਂ,
ਯਾਰ ਯਾਰ ਤਾਂ ਸੌਰੀ ਲੈ ਭੈਣੇ, ਸੌਰੀ ਲੈ, ਸੌਰੀ ਬਸ।
ਦੋਨੇ ਹੱਥ ਜੋੜ ਕੇ ਸੌਰੀ ਮੰਗ ਮੇਰੇ ਤੋਂ। ਗਾਂਹ ਤੋਂ ਬੋਲੇਗਾ ਇਹ ਕਿਸੇ ਧੀ ਭੈਣ ਨੂੰ?
ਆ ਵੀਡੀਓ ਕਾਲ ਬਣਾਈ ਲੈ, ਵੀਡੀਓ ਦੱਸ ਵੀਡੀਓ
ਵੀਡੀਓ ਬੰਦ ਕਰ।
ਵੀਰੇ, ਮੇਰਾ ਕੰਮ ਆ ਇਹ, ਮੇਰਾ ਕੰਮ ਆ ਇਹ, ਸੁਣ ਗਿਆ?
ਇਹ ਸਾਡਾ ਕੰਮ ਆ, ਇਹ ਸਾਡਾ ਕੰਮ ਆ। ਅਸੀਂ ਹੁਣੇ ਫੋਨ ਕਰ ਦਈਏ ਨਾ, ਤੂੰ ਇੱਥੇ।
ਸਾਰਾ ਮੋਗਾ, ਸਾਰੇ ਏਰੀਆ ਆਸ-ਪਾਸ ਮੈਂ ਡੇਲੀ ਘੁੰਮਦੀ ਫਿਰਦੀ ਆ ਪੁੱਤ, ਜਿੱਥੇ ਮਰਜ਼ੀ ਟੱਕਰ ਜੀ ਮੈਨੂੰ, ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਤੂੰ।
ਹਾਂ, ਤੂੰ ਕਿੰਨੀ ਬਕਵਾਸ ਮਾਰੀ ਉੱਥੇ, ਠੀਕ ਹੈ ਨਾ? ਉਹ ਮੈਂ ਤੇਰੇ ਛਿੱਤਰ ਹੀ ਸੀ, ਪਰ ਪਤਾ ਨਹੀਂ ਤੇਰੀ ਕਿਵੇਂ ਕਿਸਮਤ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਸਤਨਾਮ ਸਿੰਘ ਮਹਾਰਿਸ਼ੀ ਭਗਵਾਨ ਵਾਲਮੀਕ ਸਰਵ ਸਾਂਝਾ ਕੇਂਦਰ ਟਰੱਸਟ ਯੂਥ ਵਿੰਗ ਚੇਅਰਮੈਨ ਪੰਜਾਬ। ਵੀਰ ਜੀ, ਅੱਜ ਦਾ ਜਿਹੜਾ ਮਸਲਾ ਵਾ ਇਹ ਮੋਗੇ ਦੇ ਬੱਸ ਸਟੈਂਡ ਦਾ ਵਾ, ਜਿੱਥੇ ਕਿ ਮੋਗੇ ਦੇ ਬੱਸ ਸਟੈਂਡ ਵਿੱਚ ਆਪਣੇ ਆਪ ਨੂੰ ਵੱਡੇ ਗੈਂਗਸਟਰ ਦੱਸਣ ਵਾਲੇ ਇੱਕ ਅੰਬੂ ਤੇ ਦੂਜੇ ਨੂੰ ਪੁਲਸੀਆ ਕਹਿੰਦੇ ਆ, ਜਿਨ੍ਹਾਂ ਦੀ ਕਿ ਵੀਡੀਓ ਦੇ ਵਿੱਚ ਸਾਫ਼ ਸ਼ਕਲਾਂ ਆਉਂਦੀਆਂ। ਦੋਵੇਂ ਹੀ ਆਪਣੇ ਆਪ ਨੂੰ ਮੋਗੇ ਦਾ ਦੱਸਦੇ ਆ ਤੇ ਦੋਵੇਂ ਹੀ ਕਹਿੰਦੇ ਆ ਕਿ ਅਸੀਂ ਭਗੌੜੇ ਆ ਤੇ ਆਉਂਦੀਆਂ ਜਾਂਦੀਆਂ ਸ਼ਰੀਫ ਕੁੜੀਆਂ ਨੂੰ ਛੇੜਦੇ ਆ। ਤੇ ਜਦੋਂ ਅੱਜ ਕੁੜੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਇਹਨਾਂ ਨੇ ਪੈਰੀ ਹੱਥ ਲਾ ਕੇ ਗਲਤੀ ਵੀ ਮੰਨੀ। ਜਦੋਂ ਅਸੀਂ ਇਹਨਾਂ ਨੂੰ ਉੱਥੇ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗੁੰਡਾਗਰਦੀ ਵੀ ਕੀਤੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੋਗਾ ਦੇ ਐਸਐਸਪੀ ਸਾਹਿਬ ਤੱਕ ਪਹੁੰਚਾਓ ਕਿ ਮੋਗੇ ਦੇ ਬੱਸ ਸਟੈਂਡ ਵਿੱਚ ਜਿਹੜੇ ਇਸ ਤਰ੍ਹਾਂ ਦੀ ਘਟੀਆ ਕੰਮ ਕਰਦੇ ਆ, ਇਸ ਤਰ੍ਹਾਂ ਦੀਆਂ ਬਦ- ਬਦਸਲੂਕੀਆਂ ਕੁੜੀਆਂ ਨਾਲ ਕਰਦੇ ਆ, ਇਹਨਾਂ ਤੇ ਬਣਦੀ ਕਾਰਵਾਈ ਕਰੋ। ਅਸੀਂ ਇਸ ਦੇ ਸਬੰਧ ਵਿੱਚ ਕੱਲ ਨੂੰ ਮੋਗਾ ਦੇ ਐਸਐਸਪੀ ਸਾਹਿਬ ਨੂੰ ਇੱਕ ਲੈਟਰ ਵੀ ਦਵਾਂਗੇ ਤੇ ਇਹਨਾਂ ਦੋਸ਼ੀਆਂ ਤੇ ਕਾਰਵਾਈ ਵੀ ਕਰਵਾਵਾਂਗੇ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹਦੇ ਕੋਲ ਆ। ਨਹੀਂ ਨਹੀਂ ਵੀਰੇ, ਮੈਂ ਕਿਸੇ ਦੀ ਵੀਡੀਓ
ਓਏ ਪੁਲਿਸ ਦੋ ਮਿੰਟ ਹੈ ਆਰਮੀ ਦੀ
ਕਾਦੀ ਭਰਤੀ ਦੇਖਣੀ ਕਾਦੀ ਭਰਤੀ ਤੇ ਤੈਨੂੰ ਪਹਿਲਾਂ ਨਹੀਂ ਰਹਿੰਦਾ ਕਿ ਵੀ ਕਿਸ ਆਪਾਂ ਤੁਰੇ ਜਾਂਦੇ ਵੀ।
ਭੈਣੇ ਮੈਂ ਗੱਲ- ਮੈਂ ਦੱਸਾਂ, ਮੈਂ ਨਾ ਕਾਫੀ ਲੱਗੇ, ਮੈਂ ਇੱਕ ਨੂੰ ਭੈਣ ਕਹਿੰਦਾ ਆਪਣੇ ਮੂੰਹ ਤੇ ਕਿਵੇਂ ਲੱਗੇ ਕਾਫੀ ਲੱਗੇ ਮੈਨੂੰ ਬਾਬੇ ਦੀ ਕਾਲੀ
ਐਕਸਕਿਊਜ਼ ਮੀ, ਐਕਸਕਿਊਜ਼ ਮੀ,
ਹਾਂਜੀ ਵੀਰੇ।
ਮਾਈ ਕਾਫੀ ਲੱਗੇ।
ਭੈਣ ਤੁਸੀਂ ਐਂ ਉਹ ਕਰਦੇ ਸੀ, ਮੇਰੀ ਵਿੱਚ ਫੋਟੋ ਖਿੱਚੀ ਗਈ, ਤੋਂ ਭੁੱਲ ਗਿਆ।
ਸਰ ਕੋਈ ਗੱਲ ਨਹੀਂ ਬਈ, ਸਾਡੀ ਬਣ ਗਈ ਵੀਡੀਓ,
ਉਹ ਤੈਨੂੰ ਕਿਹੜਾ ਵਿੱਚ ਲਿਆਉਣਾ ਭਰਾਵਾ, ਟੈਨਸ਼ਨ ਨਾ ਲੈ।
ਸਾਡੀ ਬਣਾ ਲਈ।
ਉਹ ਭਰਾਵਾ, ਤੂੰ ਨਹੀਂ ਵਿੱਚ ਲਿਆਂਦੇ, ਐਵੇਂ ਨਾ ਦਿਮਾਗ ਨਾ ਫੇਲ ਕਰੋ ਸਾਡਾ।
ਭੈਣੇ ਭੈਣੇ ਪੈਰੀ ਹੱਥ ਲਾਵਾਂ, ਬਸ ਦੇ ਪੈਰੀ ਹੱਥ ਲਾਣਾ, ਉਹਦਾ ਕੱਢ ਲਈ ਭੈਣ ਨਹੀਂ ਲੈ। ਚੱਲ ਛੱਡ ਕਾਹਤੋਂ ਮੈਂ
ਤੇਰੇ ਸਾਹਮਣੇ ਡਿਲੀਟ ਕਰੂ, ਇੱਕ ਵਾਰੀ ਮੇਰੇ ਪੈਰੀ ਹੱਥ ਲਾ ਦੇ, ਤੇਰੇ ਸਾਹਮਣੇ ਦੋਨੇ ਵੀਡੀਓ ਡਿਲੀਟ ਕਰਕੇ ਜਾਊ।
ਹੋ ਖਾ ਕਾਲੀ ਮਾਤਾ ਦੀ
ਮਾਤਾ ਨੂੰ ਮੈਂ ਮੰਨਦੀ ਨਹੀਂ, ਬਾਬੇ ਤੇ ਵੈਸੇ ਮੈਂ ਯਕੀਨ ਘੱਟ ਕਰਦੀ ਆ।
ਮਾਫੀ ਮੰਗ ਲੈ ਪੈਰੀ ਹੱਥ ਲਾ
ਬਸ ਹੁਣ ਹੁਣ ਕਰ ਵੀਡੀਓ ਕਹਿਣਾ ਨਹੀਂ ਆਦੀ ਭੈਣ ਕਰਕੇ ਤੈਨੂੰ ਕਹਿਣ ਡਿਆ, ਠੀਕ ਆ?
ਚੱਲ ਕੋਈ
ਕੋਈ ਗੱਲ ਨਹੀਂ, ਆਮ ਸੌਰੀ, ਅਸੀਂ ਕਹਿੰਦੇ ਚੱਲ ਚੱਲ ਬਣਾ।
ਚਲਾ ਜਾ। ਇੱਕ ਵਾਰੀ ਮੇਰੇ ਸਾਹਮਣੇ ਸੌਰੀ ਕਹਿ ਦੇ ਤੇ ਨਹੀਂ ਪੁੱਤ, ਮੈਂ ਤੈਨੂੰ ਦੱਸਾਂ,
ਕਹਿ ਦੇ ਯਾਰ।
ਯਾਰ ਯਾਰ ਕਹਤਾ ਸੌਰੀ ਲੈ ਭੈਣੇ, ਸੌਰੀ ਲੈ, ਸੌਰੀ ਬਸ।
ਦੋਨੇ ਹੱਥ ਜੋੜ ਕੇ ਸੌਰੀ ਮੰਗ ਮੇਰੇ ਤੋਂ। ਗਾਂਹ ਤੋਂ ਬੋਲੇਗਾ ਇਹ ਕਿਸੇ ਧੀ ਭੈਣ ਨੂੰ?
ਉਹ ਵੀਡੀਓ ਕਾਲ ਬਣਾਈ ਲੈ, ਵੀਡੀਓ ਦੱਸ ਬੰਦ ਕਰ।
ਵੀਡੀਓ ਨਾ ਬਣਾਉਂਦੀ ਵੀਡੀਓ।
ਵੀਰੇ, ਮੇਰਾ ਕੰਮ ਆ ਇਹ, ਮੇਰਾ ਕੰਮ ਆ ਇਹ, ਸੁਣ ਗਿਆ?
ਇਹ ਸਾਡਾ ਕੰਮ ਆ, ਇਹ ਸਾਡਾ ਕੰਮ ਆ। ਅਸੀਂ ਹੁਣੇ ਫੋਨ ਕਰ ਦਈਏ ਨਾ, ਤੂੰ ਇੱਥੇ
ਸਾਰਾ ਮੋਗਾ, ਸਾਰੇ ਏਰੀਆ ਆਸ-ਪਾਸ ਮੈਂ ਡੇਲੀ ਘੁੰਮਦੀ ਫਿਰਦੀ ਆ ਪੁੱਤ, ਜਿੱਥੇ ਮਰਜ਼ੀ ਟੱਕਰ ਜੀ ਮੈਨੂੰ, ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਤੂੰ।
ਪਤਾ ਨਹੀਂ ਹੋਣਾ। ਹਾਂ, ਤੂੰ ਕਿੰਨੀ ਬਕਵਾਸ ਮਾਰੀ ਉੱਥੇ, ਠੀਕ ਹੈ ਨਾ? ਤੂੰ ਮੈਂ ਤੇਰਾ ਛਿੱਤਰ ਹੀ ਸੀ, ਪਰ ਪਤਾ ਨਹੀਂ ਤੇਰੀ ਕਿਵੇਂ ਕਿਸਮਤ।